ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਕੌਣ ਕੌਣ ਜੁੜੇ ਅੱਜ ਲਾਈਵ ਦੇ ਵਿੱਚ, ਦੱਸੋ ਕੌਣ ਕੌਣ ਆਨਲਾਈਨ ਹੈ? ਆ ਜਾਓ, ਕਰੀਏ ਗੱਲਾਂ ਬਾਤਾਂ, ਦੇਖਦੇ ਕੌਣ ਪਹਿਲਾਂ ਆਉਂਦਾ। ਆ ਜਾਓ ਫਿਰ, ਜੁੜ ਜਾਓ ਫਟਾਫਟ। ਲਓ ਜੀ, ਇੱਕ ਸੱਜਣ ਤਾਂ ਆ ਗਿਆ। ਆ ਜਾਓ ਕੇਰਾਂ ਫਟਾਫਟ। ਤੇ ਹੋਰ ਦੇਖਦੇ ਆ ਕੌਣ ਆ ਰਿਹਾ ਪਹਿਲਾਂ। ਹਾਂਜੀ, ਕਿੱਥੋਂ ਆ ਗਏ ਆਪਾਂ ਲਾਈਵ ਦੇ ਵਿੱਚ, ਕੌਣ ਕੌਣ? ਬੱਤੀ ਜਣੇ ਆ ਗਏ ਨਾ ਜੀ। ਕਮੈਂਟ ਕਰਕੇ ਦੱਸਿਓ ਆਵਾਜ਼ ਸਹੀ ਆ ਰਹੀ ਹੈ। ਹੈਲੋ, ਹਾਂਜੀ, ਕੌਣ ਕੌਣ ਪਹੁੰਚ ਗਿਆ ਅੱਜ ਲਾਈਵ ਦੇ ਵਿੱਚ? ਹੋਰ ਸੁਣਾਓ, ਕੀ ਹਾਲ ਚਾਲ ਨੇ, ਕਿਵੇਂ ਚੱਲਦੇ ਨੇ ਤੁਹਾਡੇ ਕੰਮ ਕਾਰ? ਤੇ ਆ ਜਾਓ ਕਿਰਾਂ ਫਟਾਫਟ, ਕਮੈਂਟ ਕਰਕੇ ਦੱਸ ਦਿਓ ਆਵਾਜ਼ ਆ ਰਹੀ ਹੈ। ਤੇ ਕਿੱਥੋਂ ਕਿੱਥੋਂ ਦੋਸਤ ਜੁੜ ਗਏ ਨੇ ਲਾਈਵ ਦੇ ਵਿੱਚ, ਕਮੈਂਟ ਕਰਕੇ ਦੱਸ ਦਿਓ। ਆ ਜਾਓ ਕਿਰਾਂ। ਲਓ ਜੀ, ਇੱਕ ਸੌ ਵੀਹ ਹੋ ਗਏ ਹਨਾ। ਆਪਾਂ ਤਾਂ ਦੇਖੋ ਆ ਗਿਆ ਸਾਡਾ ਬੈਲੀ ਬੰਦਾ, ਲੇਟ ਗਿਆ ਡੋਲੀ ਸਾਡਾ। ਇਹ ਦਿਖਾਉਣਾ ਤੁਹਾਨੂੰ ਵੀ ਬਹੁਤ ਲੱਸਣ ਕੱਬੇ ਨੇ ਇਹਦੇ। ਡੋਲੀ ਇੱਧਰ ਆ ਓਏ, ਆ ਇੱਧਰ ਦੇਖ, ਇੱਧਰ ਆ। ਥੱਕ ਗਿਆ ਜੇ, ਥੱਕ ਗਿਆ ਸਾਡਾ ਬੰਦਾ ਪੂਰਾ ਅੱਜ, ਬਹੁਤ ਚੌੜ ਕਰੀ ਨੇ। ਆਹ ਦੇਖੋ, ਹਰਖ ਰਿਹਾ ਇਹਨਾਂ ਨੇ, ਬੱਸ ਕਰਾ ਦਿੱਤੀ। ਇੱਧਰ ਪੁੱਤ, ਇੱਧਰ ਆ ਜਾ ਭਾਈ ਜਾ। ਮੈਂ ਤੈਨੂੰ ਕੁਛ ਕੀ ਕਿਹਾ, ਨਾਰਾਜ਼ ਹੋ ਰਿਹਾ ਪੂਰਾ। ਇਹ ਦੇਖੋ, ਇਹਦੀ ਬੱਸ ਕਰਾਤੀ ਭਜਾ ਭਜਾ ਕੇ ਅੱਜ। ਨੀਂਦ ਆ ਰਹੀ ਹੈ ਜੀ ਹੁਣ।
ਤੈਨੂੰ ਦੇਖ ਰਹੇ ਨੇ ਇੱਕ ਸੌ ਇਕੱਤੀ ਜਣੇ। ਡਾਲਰ ਇੱਧਰ ਆਈ, ਆ ਜਾ, ਆ ਜਾ ਪੁੱਤ, ਆ ਜਾ, ਆ ਜਾਓ ਜੀ। ਆ ਦੇਖਿਓ, ਇਕੱਤੀ ਜਣੇ ਦੇਖ ਰਹੇ ਤੈਨੂੰ, ਇੱਕ ਸੌ। ਮਨ ਨਾਰਾਜ਼ ਹੋ ਗਿਆ, ਦੇਖਿਓ ਮੇਰੇ ਨਾਲ ਇਹ। ਆ ਦੇਖ, ਆ ਨਾਰਾਜ਼ ਹੋ ਰਿਹਾ ਪੂਰਾ ਇਹ, ਗੱਲ ਨਹੀਂ ਕਰਦਾ। ਹੁਣ ਤਾਂ ਘੱਟ ਗਏ ਫਿਰ ਬੰਦੇ, ਤਾਂ ਹੀ ਤਾਂ ਉਹਦੇ ਬੰਦੇ ਘੱਟ ਗਏ ਬਾਈ ਤੈਨੂੰ ਦੇਖਣ ਵਾਲੇ। ਕਿਉਂ ਬਈ, ਵਧੀਆ ਨਹੀਂ ਬੰਦਾ ਹੈਗਾ ਨਾ। ਦੇਖੋ ਅੱਖਾਂ ਮੀਚ ਲਈਆਂ, ਆ ਦੇਖੋ ਬਹੁਤ ਸਿਆਣਾ ਹੈ। ਆ ਦੇਖੋ ਅੱਖਾਂ ਮੀਚ ਲਈਆਂ ਹੁਣ ਦੇਖ ਕੇ। ਆ ਦੇਖੋ, ਐਡਾ ਕਧੀਤੀ ਬੰਦਾ ਇਹ। ਤੁਹਾਡੇ ਵਾਲੇ ਵੀ ਐਂ ਕਰਦੇ ਆ? ਜਿਹੜਾ ਕਿਹੜਾ doglover ਬੈਠਾ ਬਾਈ, ਆ ਦੇਖੋ, ਕਮੈਂਟ ਕਰਕੇ ਦੱਸਿਓ। ਇਹ ਬਹੁਤ ਸ਼ਰਾਰਤੀ ਬੰਦਾ ਹੁਣ। ਇਹ ਥੱਕਿਆ ਹੋਇਆ, ਹੁਣ ਮੇਰੇ ਨਾਲ ਗੱਲ ਨਹੀਂ ਕਰਦਾ, ਨਾਰਾਜ਼ ਹੋ ਗਈ, ਦੰਦ ਕੱਢੀ ਜਾਂਦਾ। ਹਾਂ ਕੈਟ ਤੂੰ ਆ ਜਾ ਓਏ, ਕੈਟ ਨਾਲ ਕਰਦੇ ਆ ਗੱਲ। ਆ ਦੇਖਿਓ ਕੈਟ ਆ, ਇੱਧਰ ਆ। ਇਹ ਨਾਰਾਜ਼ ਹੋ ਰਿਹਾ ਹੁਣ, ਬੋਲਦਾ ਨਹੀਂ। ਡਾਲਰ ਇੱਧਰ ਆ ਪੁੱਤ। ਆ ਦੇਖ, ਚੀਕਾਂ ਮਾਰਦਾ, ਗੱਲ ਨਹੀਂ ਕਰਦਾ। ਦੇਖੀ ਓਏ, ਨਾਰਾਜ਼ ਕਾਹਤੋਂ ਹੋ ਗਿਆ? ਓਏ ਇੰਨੇ ਬੰਦੇ ਦੇਖ ਰਹੇ ਤੈਨੂੰ, ਖੋਲ ਲਾ ਅੱਖਾਂ ਯਾਰ, ਖੋਲੀ। ਅਰੇ ਹੱਥ ਨਹੀਂ ਲਾਉਣ ਦਿੰਦਾ। ਓਏ ਖੋਲ ਲਾ ਯਾਰ ਅੱਖ। ਡਾਲਰ ਚੰਗਾ ਤੂੰ ਆ ਜਾ, ਘੱਟ ਹੋ ਰਿਹਾ ਹੋ ਰਿਹਾ। ਅੱਜ ਇਹ ਨਾਰਾਜ਼ ਹੋ ਗਿਆ, ਕਹਿੰਦਾ ਮੈਂ ਗੱਲ ਨਹੀਂ ਕਰਦਾ। ਦੇਖ ਲਓ, ਨਾਲੇ ਨਾਲ ਪਿਆ। ਬਹੁਤ ਕਧੀਤੀ ਬੰਦਾ ਇਹ। ਤੁਹਾਡੇ ਕੋਲੇ ਰੱਖਿਆ ਡੌਗ ਕਿਸੇ ਕੋਲੇ? ਕਮੈਂਟ ਕਰਕੇ ਦੱਸੋ। ਦੋ ਸੌ ਉੱਨੀ ਬੰਦੇ ਆ ਗਏ, ਵਾਹ ਜੀ ਵਾਹ। ਇਹ ਇੰਨਾ ਸ਼ਰਾਰਤੀ ਬੰਦਾ, ਦੇਖੋ ਅੱਜ ਨਾਰਾਜ਼ ਹੋ ਗਿਆ ਮੇਰੇ ਨਾਲ। ਆਹ ਦੇਖੋ, ਬਹੁਤ ਇਲਤੀ ਹੈ ਪੂਰਾ ਪੂਰਾ। ਕਹਿੰਦਾ ਮੈਂ ਗੱਲ ਨਹੀਂ ਕਰਦਾ, ਦੇਖੋ ਨਾਰਾਜ਼ ਹੋ ਰਿਹਾ। ਕਰਦੇ ਨੀ ਪੁੱਤ, ਵਪਾਰੀ ਕਰਦੇ। ਆਹ ਦੇਖੋ, ਆਏ ਹਾਏ ਹਾਏ, ਉਹ ਨਾਰਾਜ਼ਗੀ ਖੁੱਲ ਗਈ। ਵੈਰੀ ਗੁੱਡ, ਆ ਜਾ ਪੁੱਤ ਇੱਧਰ ਆ ਜਾ, ਆ ਜਾ, ਆ ਜਾ। ਹਾਂ ਮੈਂ ਦੇਖੋ ਮੰਨ ਗਿਆ ਭਾਈ, ਮੰਨ ਗਿਆ, ਮੰਨ ਗਿਆ, ਮੰਨ ਗਿਆ, ਸ਼ਾਬਾਸ਼। ਆਹ ਦੇਖੋ ਬੋਲ ਪਿਆ। ਆਹ ਦੇਖੋ, ਸਦਾਈ ਬੰਦਾ ਸਾਡਾ ਪੂਰਾ ਇਹ। ਆਹ ਦੇਖੋ ਡਾਲਰ, ਉਹ ਤੈਨੂੰ ਦੇਖ ਰਿਹਾ ਬਾਈ, ਉਹ ਹਜੇ ਵੀ। ਮੰਨ ਲਾ ਗੱਲ ਮੇਰੀ। ਆਹ ਦੇਖ, ਇਹ ਜਾਣ ਬੁੱਝ ਕੇ ਅੱਖਾਂ ਮੀਚੀਆਂ ਨੇ, ਬਹੁਤ ਸ਼ਰਾਰਤੀ ਆ। ਆ ਤੁਸੀਂ ਦੇਖਿਓ ਦੋ ਮਿੰਟ ਨੂੰ, ਇਹ ਇਹ ਚੌੜ ਕਰਨ ਲੱਗ ਗਿਆ, ਫਿਰ ਕੱਪੜੇ ਪਾੜਨ ਵਾਲੇ ਕਰ ਦਿੰਦਾ।
ਤੁਹਾਡੇ ਡੌਗ ਵੀ ਐ ਨਜ਼ਾਰੇ ਲੈਂਦੇ ਆ। ਆਹ ਦੇਖ ਲਓ, ਇਹ ਪੂਰਾ ਇੱਲਤੀ ਬੰਦਾ। ਖੋਲ ਲਾ ਯਾਰ ਅੱਖਾਂ, ਉਹ ਦੇਖ ਰਿਹਾ ਤੈਨੂੰ। ਆਹ ਦੇਖ ਲਓ, ਦੇਖ ਲਿਆ ਕਿ ਨਹੀਂ?
ਨਾ ਬਾਬਾ।
ਆ ਆ ਜਾ, ਇੱਧਰ ਆ। ਆਹ ਦੇਖ ਲਓ, ਆਹ ਚੰਗਾ ਭਲਾ ਦੇਖੋ, ਖੋਲ ਹੀ ਨਾ ਅੱਖਾਂ। ਹਾਂ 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 ਹਾਂ, ਆਹ ਦੇਖ ਲਓ, ਪਹਿਲਾਂ ਅੱਖਾਂ ਵਿੱਚ ਹੀ ਪਿਆ ਦੀ। ਇਹ ਬਹੁਤ ਇੱਲਤੀ ਬੰਦਾ, ਪੂਰਾ ਐਡਾ ਵਿਗੜਿਆ ਹੋਇਆ ਹੈ। ਹਾਂ ਹੈ, ਆਹ ਦੇਖੋ, ਆਹ ਦੇਖੋ, ਅੱਖਾਂ ਖੋਲੀਆਂ ਨੇ, ਜਾਣ ਬੁੱਝ ਕੇ ਅੱਖਾਂ ਮੀਚ ਲੈਂਦਾ ਇਹ ਜਦੋਂ ਨਾਰਾਜ਼ ਹੋ ਜਾਂਦਾ। ਨਾ ਨਾ, ਪੈ ਜਾ ਓਏ। ਆਹ ਦੇਖੋ, ਹੁਣ ਨਾਰਾਜ਼ ਹੋ ਰਿਹਾ ਇਹ ਪੂਰਾ। ਅੱਜ ਕੀ ਖਾਧਾ ਤੂੰ? ਕੀ ਖਾਧਾ ਸੀਗਾ? ਐਪਲ ਖਾਧਾ ਸੀ ਹੈਂ? ਹੋਰ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ। ਹਾਂਜੀ, ਕੌਣ ਕੌਣ ਮਿੱਤਰ ਜੁੜ ਗਏ ਹੋ? ਜਿਹੜੇ ਨਵੇਂ ਆਏ ਨੇ ਕਮੈਂਟ ਕਰਕੇ ਦੱਸਿਓ। ਜਿਹੜੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਅਜੇ ਤੱਕ ਕੋਈ ਆਪਣਾ ਮਿੱਤਰ ਆਇਆ ਨਹੀਂ ਹੈ ਨਾ, ਇਹਦਾ ਮਤਲਬ ਕੋਈ ਕਮੈਂਟ ਨਹੀਂ ਆਇਆ ਹਜੇ ਤੱਕ। ਦੇਖਦੇ ਹਾਂ ਜੀ ਕੌਣ ਕੌਣ ਆਉਂਦਾ, ਸਾਰੇ ਨਵੇਂ ਬੰਦੇ ਨੇ ਤਾਂ। ਡੋਲੀ, ਤੇਰੇ ਵਾਸਤੇ ਕੋਈ ਕਮੈਂਟ ਨਹੀਂ ਆਇਆ ਬਾਈ। ਆ ਦੇਖੋ, ਸਾਡੇ ਡੋਲੀ ਵਾਸਤੇ ਕੋਈ ਕਮੈਂਟ ਨਹੀਂ ਕਰਦੇ ਤੁਸੀਂ। ਆ ਨਾਰਾਜ਼ ਬੈਠਾ ਤੁਹਾਡੇ ਨਾਲ। ਕਹਿ ਦੇ, ਕਹਿ ਦੇ, ਐਂ ਕਹਦੇ ਹੈਲੋ। ਕਮੈਂਟ ਨਹੀਂ ਕਰਿਆ ਤੈਨੂੰ, ਦੇਖ ਲੈ, ਤੇਰੇ ਵਾਸਤੇ ਕੋਈ ਕਮੈਂਟ ਨਹੀਂ ਕਰਦਾ। ਇੱਧਰ ਆ ਜਾ, ਕਮੈਂਟ ਨਹੀਂ ਕਰਦੇ ਤੇਰੇ ਵਾਸਤੇ, ਹਨਾ? ਹਾਂਜੀ, ਦੇਖਦੇ ਹਾਂ ਕੌਣ ਕਰਦਾ। ਇਕਹੱਤਰ। ਅੱਜ ਤੇਰਾ ਕੋਈ ਕਮੈਂਟ ਨਹੀਂ ਆਇਆ ਡੋਲੀ ਓਏ।
ਉਹ ਨੀਂਦ ਆ ਰਹੀ ਆ ਵਿਚਾਰੇ ਨੂੰ, ਕੁਝ ਤੰਗ ਕਰੀ ਜਾਂਦੇ।
ਨਾ ਸ਼ਰਾਰਤੀ ਹੈ ਪੂਰਾ ਇਹ। ਤੇ ਨੀਂਦ ਨਹੀਂ ਦਿਖਾਈ ਮੈਨੂੰ, ਮੂੰਹ ਤਾਂ ਦਿਖਾ ਦੇ। ਜਾਣ ਜਾਣ ਕੇ ਕਰਦਾ ਲੱਛਣ ਇਹ।
ਸੌਂਦਾ ਵਿਚਾਰਾ, ਥੱਕ ਰਿਹਾ।
ਚੱਲ ਸੌਂ ਜਾ ਫਿਰ, ਇੱਧਰ ਕਰਕੇ ਪੈ ਜਾ, ਇੱਧਰ ਕਰਕੇ ਆਏ, ਉਰੇ ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ ਯਾਰ। ਆ ਲੈ ਪਾਏ ਜਾ, ਮੈਂ ਦੇਖਦਾ ਤੈਨੂੰ। ਨਾਰਾਜ਼ਗੀ ਕਰਕੇ ਤੇ ਮਰ ਗਈ ਤੇਰੀ। ਇਹ ਬੰਦ ਪਿਆ ਇਹਦਾ ਚਾਰਜ। ਲੈ ਇੱਧਰ ਆ ਦੇਖ, ਹੋ ਗਿਆ ਅਲਰਟ ਨਾਲ ਦੀ ਨਾਲ। ਹਾਏ, ਉਹ ਦੇਖੋ, ਤੈਨੂੰ ਦੇਖ ਰਹੇ ਨੇ। ਐ ਨਹੀਂ ਚੱਲਦਾ। ਹਾਂਜੀ, ਹੁਣ ਬੰਦਾ ਅੱਜ ਨਾਰਾਜ਼ ਆ ਫੁੱਲ ਸਾਡੇ ਨਾਲ ਬਾਈ। ਹੂੰ ਇਹ- ਇਹਦੇ ਵਾਲਾ ਚਾਰਜ ਕਿੱਥੇ ਆ? ਬਾਈ ਜੀ, ਹਜੇ ਆਈ ਨਹੀਂ ਹੈ ਕੋਈ ਬਾਈ ਆਪਣਾ ਹਜੇ, ਨਹੀਂ ਤਾਂ ਭਾਜੋ ਭਾਜੋ ਬਾਈ। ਲੋ ਜੀ, ਬੰਦ ਕਰਦੇ ਆ ਮਿੱਤਰੋ ਅਸੀਂ, ਡੀ ਪੀ ਲਾਉਣੇ, ਸਾਡੇ ਬੰਦੇ ਆ ਜਾਣ ਦੋ ਹਨਾ। ਅੱਜ ਕੋਈ ਨਹੀਂ ਆਇਆ ਮਿੱਤਰ।
ਬਾਏ।